ਵੈਸੇ ਤਾਂ ਸਰੋਵਰ ਦੇ ਵਿੱਚ ਵੀ ਨਾ, ਜਦੋਂ ਆਪਾਂ ਅੱਜ ਵੀ ਪਰਿਕਰਮਾ ਕਰਦੇ ਆਂ, ਤਿੰਨ ਬੇਰੀਆਂ ਨੇ। ਇੱਕ ਬੇਰੀ ਤਾਂ ਹੈ ਦੁੱਖ ਭੰਜਨੀ ਬੇਰੀ, ਉਹਦਾ ਇਤਿਹਾਸ ਵੱਖਰਾ ਆ। ਇੱਕ ਬੇਰੀ ਹੈ ਲਾਚੀ ਬੇਰੀ। ਲਾਚੀ ਬੇਰੀ ਜਦੋਂ ਅਸੀਂ ਘੁੰਮ ਕੇ ਪਰਿਕਰਮਾ ਕਰਕੇ ਡਿਊੜੀ ਦੇ ਅੱਗੇ ਜਾਂਦੇ ਆ ਨਾ, ਦਰਸ਼ਨੀ ਡਿਊੜੀ ਦੇ ਅੱਗੇ, ਉੱਥੇ ਹੈ ਲਾਚੀ ਬੇਰੀ, ਉਹਦਾ ਇਤਿਹਾਸ ਵੱਖਰਾ ਆ। ਤੇ ਇੱਕ ਬੇਰੀ ਹੈ ਜਦੋਂ ਆਪਾਂ ਪਰਿਕਰਮਾ ਕਰਦੇ ਆ, ਬੇਰ ਬਾਬਾ ਬੁੱਢਾ ਸਾਹਿਬ। ਤਿੰਨ ਬੇਰੀਆਂ ਨੇ ਪਰਿਕਰਮਾ ਦੇ ਵਿੱਚ ਵਿੱਚ ਹੀ। ਬੇਰ ਬਾਬਾ ਬੁੱਢਾ ਸਾਹਿਬ, ਉੱਥੇ ਬਾਬਾ ਬੁੱਢਾ ਸਾਹਿਬ ਬੈਠ ਕੇ ਸਰੋਵਰ ਦੀ ਕਾਰ ਸੇਵਾ ਕਰਦੇ ਰਹੇ। ਉੱਥੇ ਹੀ ਵਜ਼ੀਰ ਖਾਂ ਆਇਆ ਸੀ। ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਇੱਕ ਵਜ਼ੀਰ ਖਾਂ ਹੋਇਆ, ਸ਼ਰਧਾਲੂ ਸੀ ਗੁਰੂ ਘਰ ਦਾ, ਉਹਨੂੰ ਜਲੋਧਰ ਦਾ ਰੋਗ ਸੀ। ਤੇ ਉਹਨੇ ਸੁਣਿਆ, ਬਾਣੀ ਸੁਣਦਾ ਸੀ, ਸੁਖਮਨੀ ਸਾਹਿਬ ਦਾ ਪਾਠ ਸੁਣਦਾ ਹੁੰਦਾ ਸੀ, ਤੇ ਉਹਨੂੰ ਕਿਤੋਂ ਆਰਾਮ ਨਾ ਆਇਆ। ਉਹਨੇ ਬੇਨਤੀ ਕੀਤੀ ਆ ਕੇ, ਜਦੋਂ ਆਇਆ ਗੁਰੂ ਘਰ ਚੱਲ ਕੇ ਆਇਆ, ਗੁਰੂ ਅਰਜਨ ਸਾਹਿਬ ਅੱਗੇ ਬੇਨਤੀ ਕੀਤੀ। ਗੁਰੂ ਅਰਜਨ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਵਾਲੇ ਪਾਸੇ ਇਸ਼ਾਰਾ ਕੀਤਾ ਵੀ ਜਾਓ ਉਹਨਾਂ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕਰੋ ਜਾ ਕੇ। ਬਾਬਾ ਬੁੱਢਾ ਸਾਹਿਬ ਅੱਗੇ ਆ ਕੇ ਰੋਇਆ, ਮਹਾਂਪੁਰਖੋ ਕਿਰਪਾ ਕਰੋ, ਮੈਨੂੰ ਜਲੋਧਰ ਦਾ ਰੋਗ ਹੈ। ਜਲੋਧਰ ਦਾ ਅਰਥ ਹੁੰਦਾ ਆ ਪਾਣੀ ਭਰ ਜਾਣਾ ਪੇਟ ਵਿੱਚ, ਪਾਣੀ ਭਰਿਆ ਰਹਿਣਾ, ਕੁਝ ਪਚਣਾ ਨਾ, ਬੜਾ ਦੁਖੀ ਰਹਿਣਾ, ਹਰ ਵੇਲੇ ਦਰਦ ਰਹਿਣਾ। ਬਾਬਾ ਬੁੱਢਾ ਸਾਹਿਬ ਕਹਿੰਦੇ ਉਸ ਵੇਲੇ ਨਾ ਟੋਕਰੀ ਢੋ ਰਹੇ ਸੀ, ਆਪ ਵੀ ਸੇਵਾ ਕਰਦੇ ਸੀ, ਕਰਵਾਉਂਦੇ ਵੀ ਸੀ, ਤੇ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਸੀ। ਟੋਕਰੀ ਬਾਬਾ ਬੁੱਢਾ ਸਾਹਿਬ ਦੇ ਸਿਰ ਤੇ ਹੈ। ਜਦੋਂ ਉਹਨੇ ਆ ਕੇ ਬੇਨਤੀ ਕੀਤੀ, ਕਹਿੰਦੇ ਲੰਮਾ ਪੈ ਜਾ। ਲੰਮਾ ਪਾ ਲਿਆ, ਭਰੀ ਟੋਕਰੀ ਗਾਰ ਦੀ ਢਿੱਡ ਢਿੱਡ ਉੱਤੇ ਮਾਰੀ ਉਹਨੇ, ਸਾਰਾ ਪਾਣੀ ਬਾਹਰ ਨਿਕਲ ਗਿਆ। ਵੇਖਣ ਵਾਲਿਆਂ ਨੂੰ ਤਾਂ ਲੱਗਿਆ ਮਰ ਗਿਆ, ਪਰ ਮਰ ਗਿਆ ਨਹੀਂ, ਉਹਨੂੰ ਤਾਂ ਨਵਾਂ ਜੀਵਨ ਦੇ ਦਿੱਤਾ ਬਾਬਾ ਬੁੱਢਾ ਸਾਹਿਬ ਨੇ। ਉਹ ਜਿਹੜੀ ਬੇਰੀ ਹੈ, ਉੱਥੇ ਬਾਬਾ ਬੁੱਢਾ ਸਾਹਿਬ ਸੇਵਾ ਕਰਵਾਉਂਦੇ ਰਹੇ, ਨਾਲੇ ਕਰਦੇ ਰਹੇ। ਗੁਰੂ ਪਿਆਰੀ ਸਾਧ ਸੰਗਤ ਜੀ, ਫੇਰ ਗੁਰੂ ਬਾਬਾ ਬੁੱਢਾ ਸਾਹਿਬ ਦੇ ਬਚਨਾਂ ਦੇ ਸਦਕਾ ਮਹਾਬਲੀ ਯੋਧਾ ਸੂਰਮਾ ਪੈਦਾ ਹੋਇਆ, ਜਿਹਨੂੰ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ ਛੱਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਫੇਰ ਬਾਬਾ ਬੁੱਢਾ ਸਾਹਿਬ, ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਭਾਈ ਗੁਰਦਾਸ ਸਾਹਿਬ ਜੀ ਤੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਵਾਈ, ਤਾਂ ਪਹਿਲੇ ਹੈੱਡ ਗ੍ਰੰਥੀ, ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਨੂੰ ਥਾਪਿਆ ਗਿਆ।
ਤੇ ਉਸ ਵੇਲੇ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਸੀ ਉਹ ਸੁਸ਼ੋਭਿਤ ਕਰਵਾਇਆ ਤੇ ਸ਼੍ਰੀ ਰਾਮਸਰ ਸਾਹਿਬ ਤੋਂ ਲੈ ਕੇ ਹਰਮੰਦਰ ਸਾਹਿਬ ਤੱਕ ਬਾਬਾ ਬੁੱਢਾ ਸਾਹਿਬ ਜੀ ਲੈ ਕੇ ਆਏ ਮਹਾਰਾਜ ਦਾ ਸਰੂਪ, ਤੇ ਗੁਰੂ ਅਰਜਨ ਸਾਹਿਬ ਜੀ ਚੌਰ ਕਰਦੇ ਰਹੇ। ਤੇ ਬਾਬਾ ਬੁੱਢਾ ਸਾਹਿਬ ਨੂੰ ਹੀ ਹੁਕਮ ਹੋਇਆ, ਬਾਬਾ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ। ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਹੁਕਮਨਾਮਾ ਲਿਆ ਸੀ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਨੂੰ ਥਾਪਿਆ ਗਿਆ। ਫੇਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਲੀਮ ਦਿੱਤੀ ਬਾਬਾ ਬੁੱਢਾ ਸਾਹਿਬ ਜੀ ਨੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਉਹ ਮਰਿਆਦਾ ਨਿਭਾਈ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸਮਾਂ ਨੇੜੇ ਆਇਆ ਤਾਂ ਇਹ ਬੇਨਤੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ, ਮਹਾਰਾਜ ਕਿਰਪਾ ਕਰਿਓ, ਅੰਤਲਾ ਸਮਾਂ ਨੇੜੇ ਹੈ, ਪਰ ਜਿੱਦੇ ਮੇਰਾ ਅੰਤਲਾ ਸਮਾਂ ਹੋਵੇ ਨਾ, ਮੈਂ ਸਰੀਰ ਛੱਡਾਂ, ਤੁਹਾਡੀ ਗੋਦ ਹੋਵੇ ਤੇ ਮੇਰਾ ਸਿਰ ਹੋਵੇ, ਆਪ ਜੀ ਕਿਰਪਾ ਕਰਨਾ। ਤੇ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਮੰਗ ਨੂੰ ਮਹਾਰਾਜ ਨੇ ਪੂਰਾ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਵਿਰਾਗ ਚ ਵੀ ਆਏ ਮਹਾਰਾਜ, ਆਪਣੇ ਪੁੱਤ ਪੁੱਤਾਂ ਨੇ ਸਰੀਰ ਛੱਡਿਆ, ਮਹਾਰਾਜ ਨੇ ਵਿਰਾਗ ਨਹੀਂ ਕੀਤਾ। ਪਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਸਰੀਰ ਸੱਚਖੰਡ ਪਿਆਨਾ ਕੀਤਾ ਨਾ ਜੀ, ਸਰੀਰ ਛੱਡਿਆ, ਤੇ ਮਹਾਰਾਜ ਦੇ ਅੱਖ ਵਿੱਚ ਅਥਰੂ ਵੀ ਆਇਆ। ਸਿੱਖਾਂ ਨੇ ਪੁੱਛਿਆ, ਮਹਾਰਾਜ ਇਹ ਕੀ? ਮਹਾਰਾਜ ਕਹਿੰਦੇ, ਪ੍ਰੇਮੀ ਸਿੱਖ ਸੀ ਸਾਡਾ, ਜਿਹਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਹੁਣ ਤੱਕ ਸੇਵਾ ਕੀਤੀ ਹੈ, ਸਿਮਰਨ ਕੀਤਾ, ਸਿੱਖੀ ਦੀ ਕਮਾਈ ਕੀਤੀ ਹੈ। ਇਹ ਹੈ ਉਸ ਮਹਾਪੁਰਖ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਟੂਕ ਮਾਤਰ ਇਤਿਹਾਸ, ਜਿੰਨਾ ਕੁ ਦਾਸ ਨੂੰ ਸਮਝ ਸੀ, ਆਪ ਜੀ ਨਾਲ ਸਾਂਝ ਪਾਈ।